ਮਿਸ਼ਨ ਰੋਜ਼ਗਾਰ ਦੇ ਤਹਿਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅੱਜ ਪੰਜਾਬ ਦੇ ਵਿੱਚ 293 ਨਵੇਂ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਤੇ ਇਸ ਦੌਰਾਨ ਉਹਨਾਂ ਨੇ ਉਮੀਦਵਾਰਾਂ ਨੂੰ ਸੰਬੋਧਨ ਵੀ ਕੀਤਾ ਤੇ ਨਾਲ ਹੀ ਉਹਨਾਂ ਨੂੰ ਵਧਾਈ ਦਿੱਤੀ ਤੇ ਕਹਿੰਦੇ ਨਜ਼ਰ ਆਏ ਕਿ ਕੁਝ ਵੀ ਅਸੰਭਵ ਨਹੀਂ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਪਿਛਲੇ ਕੁਝ ਸਾਲਾਂ ਤੋਂ ਨੌਜਵਾਨਾਂ ਦੇ ਵਿੱਚ ਨੌਕਰੀਆਂ ਨੂੰ ਲੈ ਕੇ ਦਿਲ ਟੁੱਟ ਗਿਆ ਸੀ ਤੇ ਨੌਕਰੀਆਂ ਮਿਲਣ ਦੀ ਉਮੀਦ ਛੱਡ ਬੈਠੇ ਸੀ, ਪਰ ਪਰਮਾਤਮਾ ਨੇ ਮੇਰੇ ਵਰਗਿਆਂ ਨੂੰ ਉਹ ਪੈਨ ਦੇਣੇ ਸੀ ਜਿਸ ਦੇ ਨਾਲ ਤੁਹਾਡੇ ਘਰਾਂ 'ਚ ਦੀਵੇ ਜਗਣ ਅਤੇ ਨੌਕਰੀਆਂ ਮਿਲਣ। ਉਹਨਾਂ ਨੇ ਕਿਹਾ ਕਿ ਕਦੇ ਵੀ ਉਮੀਦ ਨਹੀਂ ਛੱਡਣੀ ਚਾਹੀਦੀ ਅਤੇ ਉਕਤ ਨੌਜਵਾਨ ਹੋਰ ਵੀ ਵੱਡੀਆਂ ਕੁਰਸੀਆਂ ਲਈ ਤਿਆਰ ਰਹਿਣ। ਅਸੀਂ ਸਾਰੀਆਂ ਕਾਨੂੰਨੀ ਪ੍ਰਕਿਰਿਆਵਾਂ ਨੂੰ ਪੂਰਾ ਕਰਨ ਤੋਂ ਬਾਅਦ ਹੀ ਅਸੀਂ ਨਿਯੁਕਤੀ ਪੱਤਰ ਦਿੰਦੇ ਹਾਂ ਤਾਂ ਜੋ ਕਿਸੇ ਵੀ ਉਮੀਦਵਾਰ ਨੂੰ ਕੁਰਸੀ ਤੇ ਬੈਠਣ ਤੋਂ ਪਹਿਲਾਂ ਕੋਈ ਪਰੇਸ਼ਾਨੀ ਨਾ ਆਵੇ। ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀਆਂ ਤੇ ਵੀ ਤੰਜ ਕੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਪਹਿਲਾਂ ਬਹੁਤ ਸਾਰੇ ਮਹਿਕਮਿਆਂ ਦੇ ਵੱਲੋਂ ਧਰਨੇ ਲਾਏ ਜਾਂਦੇ ਰਹੇ ਨੇ, ਟੈਂਕੀਆਂ ਉੱਤੇ ਚੜ੍ਹਦੇ ਸੀ ਲੀਡਰ, ਨਜ਼ਾਰੇ ਲੈਂਦੇ ਸੀ। ਉਹਨਾਂ ਨੇ ਆਮ ਜਨਤਾ ਦੀ ਚਿੰਤਾ ਨਹੀਂ ਕੀਤੀ ਕਿਉਂਕਿ ਉਹਨਾਂ ਨੇ ਕਦੇ ਬੇਰੁਜ਼ਗਾਰੀ ਜਾਂ ਫਿਰ ਗਰੀਬੀ ਨਹੀਂ ਦੇਖੀ। ਉਹਨਾਂ ਨੂੰ ਜੰਮਦਿਆਂ ਨੂੰ ਹੀ ਸੋਨੇ ਦੇ ਚਮਚੇ ਅਤੇ ਹੂਟਰਾਂ ਦੀਆਂ ਗੱਡੀਆਂ ਮਿਲ ਗਈਆਂ ਅਤੇ ਫਿਰ ਉੱਚੇ ਅਹੁਦੇ ਵਾਲੀਆਂ ਕੁਰਸੀਆਂ ਵੀ ਮਿਲ ਗਈਆਂ। ਆਉਂਦੇ ਹੀ ਡਿਪਟੀ CM ਬਣੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਤਾਂ ਆਮ ਘਰਾਂ ਚੋਂ ਆਏ ਹਾਂ। ਉਹਨਾਂ ਕਿਹਾ ਕਿ ਨੌਕਰੀ ਮਿਲਣ ਦੀ ਜੋ ਖੁਸ਼ੀ ਹੈ ਉਸ ਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਹੈ। ਸਰਕਾਰਾਂ ਦਾ ਕੰਮ ਸਹੂਲਤਾਂ ਦੇਣਾ ਹੁੰਦਾ ਹੈ, ਨਾ ਕਿ ਲੋਕਾਂ ਨੂੰ ਤੰਗ ਕਰਨਾ ਹੁੰਦਾ ਹੈ। ਆਓ ਸੁਣਦੇ ਹਾਂ CM ਮਾਨ ਕੀ ਕਹਿੰਦੇ ਹੋਏ ਨਜ਼ਰ ਆਏ।
ਨੌਕਰੀ ਤਾਂ ਮਤਲਬ ਜਿਵੇਂ ਹਰ ਰੋਜ਼ ਸੁਪਨੇ ਚ ਆਉਂਦੀ ਹੋਣੀ ਵੀ ਨੌਕਰੀ ਮਿਲ ਗਈ ਜਾਂ ਮੈਨੂੰ ਫੋਨ ਆ ਗਿਆ ਜਾਂ ਮੈਨੂੰ ਲੈਟਰ ਆ ਗਿਆ। ਸੋ ਮੇਰੇ ਕੋਲ ਟਾਈਮ ਨਹੀਂ ਹੈਗਾ ਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਨੌਜਵਾਨਾਂ ਨੂੰ ਉਹਨਾਂ ਦੀ ਬੇਰੁਜ਼ਗਾਰੀ ਦੇ ਸਮੇਂ 'ਚ ਵਾਧਾ ਕਰੀਏ। ਸੋ ਪਹਿਲਾਂ ਮੈਨੂੰ ਪਤਾ ਹੈ ਕਿ ਧਰਨੇ ਲੱਗਦੇ ਰਹੇ ਬਹੁਤ ਸਾਰੇ ਮਹਿਕਮਿਆਂ ਦੇ, ਓਵਰ ਏਜ ਹੋ ਗਏ ਧਰਨੇ ਲਾਉਂਦੇ ਲਾਉਂਦੇ। ਕਈਆਂ ਦੇ ਅਸੀਂ ਏਜ ਵੀ ਹੁਣ ਰਿਲੈਕਸੇਸ਼ਨ ਦਿੱਤੀ ਹੈ, 37 ਸਾਲ ਤੋਂ ਵਧਾ ਕੇ ਅੱਗੇ ਲੈ ਕੇ ਗਏ ਹਾਂ, 40 42 ਕਰੀ ਤਾਂ 45 ਵੀ ਕਰਤੀ ਕਈ ਮਹਿਕਮਿਆਂ 'ਚ। ਮਤਲਬ ਵੀ ਇਹਨਾਂ ਦਾ ਕੀ ਕਸੂਰ ਆ? ਹੁਣ 10 ਸਾਲ ਨਾਅਰੇ ਲਾਉਂਦੇ ਰਹੇ, ਉਹ ਨਾਅਰੇ ਲਾਉਂਦੇ ਰਹੇ, ਲੀਡਰ ਸਾਡੇ ਜਿਹੜੇ ਸੀਗੇ ਉਹ ਨਜ਼ਾਰੇ ਲੈਂਦੇ ਰਹੇ, ਉਹ ਅੰਦਰੋਂ ਕੁੰਡੇ ਲਾ ਕੇ ਬਹਿ ਗਏ ਆਪਣੇ ਮਹਿਲਾਂ ਦੇ, ਕੋਈ ਪਬਲਿਕ ਲਈ ਤਾਂ ਅਵੇਲੇਬਲ ਹੀ ਨਹੀਂ ਸੀਗੇ ਉਹ। ਪਬਲਿਕ ਕੀ ਕਰੇ ਫਿਰ? ਉਹ ਟੈਂਕੀਆਂ ਤੇ ਚੜ੍ਹਦੇ ਸੀ ਜਾਂ ਸੜਕਾਂ ਤੇ ਪੈਂਦੇ ਸੀ, ਹੋਰ ਕਿੱਥੇ ਜਾਣ ਫਿਰ ਉਹ? ਸੋ ਇਸ ਕਰਕੇ ਉਹਨਾਂ ਨੇ, ਕਿਉਂਕਿ ਉਹਨਾਂ ਨੇ ਚਿੰਤਾ ਨਹੀਂ ਕੀਤੀ ਨਾ। ਪ੍ਰੋਬਲਮ ਇਹ ਹੈ ਉਹਨਾਂ ਨੂੰ ਦਰਦ ਨਹੀਂ ਪਤਾ ਨਾ, ਉਹਨਾਂ ਕਦੇ ਬੇਰੁਜ਼ਗਾਰੀ ਦੇਖੀ ਨਹੀਂ ਨਾ ਕਦੇ, ਨਾ ਗਰੀਬੀ ਦੇਖੀ ਹੈ ਕਦੇ। ਜੇ ਉਹ ਦੇਖੀ ਹੋਵੇ ਤਾਂ ਹੀ ਪਤਾ ਹੋਊਗਾ ਨਾ। ਪਿੰਡੇ ਤੇ ਹੰਢਾਇਆ ਨਹੀਂ ਨਾ ਇੰਨਾ ਕੁਛ। ਜੰਮਦਿਆਂ ਨੂੰ ਸੋਨੇ ਦੇ ਚਮਚੇ ਮਿਲ ਗਏ, ਜੰਮਦਿਆਂ ਨੂੰ ਹੀ ਹੂਟਰਾਂ ਵਾਲੀਆਂ ਘੁੱਗੂਆਂ ਵਾਲੀਆਂ ਗੱਡੀਆਂ ਮਿਲ ਗਈਆਂ, ਜੰਮਦਿਆਂ ਨੂੰ ਹੀ ਪਹਾੜਾਂ ਵਾਲੇ ਸਕੂਲ ਮਿਲ ਗਏ, ਉਹ ਤੋਂ ਬਾਅਦ ਅਮਰੀਕੇ ਕੈਨੇਡਾ ਵਾਲੇ ਸਕੂਲ ਮਿਲ ਗਏ, ਉਹ ਤੋਂ ਬਾਅਦ ਆਉਂਦਿਆਂ ਨੂੰ ਹੀ ਡਿਪਟੀ CM ਮਿਲ ਗਿਆ, ਆਉਂਦੇ ਹੀ ਡਿਪਟੀ CM ਬਣ ਗਏ। ਉਹਨਾਂ ਨੇ ਧਰਤੀ ਤੇ ਕਦੇ ਜਾ ਕੇ ਨਹੀਂ ਦੇਖਿਆ ਥੱਲੇ ਵੀ 100 ਤੋਂ ਥੱਲੇ ਵੀ ਗਿਣਤੀ ਹੁੰਦੀ ਹੈ। ਉਹਨਾਂ ਦੀ ਗਿਣਤੀ 100 ਤੋਂ ਉੱਪਰ ਸ਼ੁਰੂ ਹੁੰਦੀ ਹੈ।
ਸੋ ਇਸ ਕਰਕੇ ਅਸੀਂ ਕਿਉਂਕਿ ਆਏ ਹਾਂ ਤੁਹਾਡੇ ਵਰਗੇ, ਅਸੀਂ ਤਾਂ ਆਮ ਘਰਾਂ ਚੋਂ ਆਏ ਹਾਂ, ਮਤਲਬ ਅਸੀਂ ਵੀ ਨੌਕਰੀਆਂ ਵਾਸਤੇ ਅਰਜ਼ੀਆਂ ਦਿੱਤੀਆਂ ਹੋਈਆਂ। ਚਲੋ ਮੈਂ ਤਾਂ ਕਲਾਕਾਰ ਦੇ ਤੌਰ ਤੇ 17.5 ਸਾਲ ਦੀ ਉਮਰ 'ਚ ਹੀ ਪੜ੍ਹਦੇ ਪੜ੍ਹਦੇ ਪਲੱਸ 2 'ਚ ਮੈਂ ਤਾਂ ਸਟਾਰ ਬਣਾਤਾ ਸੀ ਤੁਸੀਂ, ਨਹੀਂ ਤਾਂ ਹੁੰਦਾ ਮੈਂ ਵੀ ਇੱਥੇ ਹੁੰਦਾ ਹੁਣ ਕਿਤੇ ਨਾ ਕਿਤੇ, ਮਤਲਬ ਕਿਸੇ ਅਰਜੀ ਉਰਜੀ ਦਿੱਤੀ ਹੁੰਦੀ, ਬੀਕਾਮ ਕਰਦੇ ਸੀ, ਕੋਈ ਬੈਂਕ ਬੂੰਕ 'ਚ ਲੋਕਾਂ ਦੇ ਪੈਸੇ ਗਿਣੀ ਜਾਂਦੇ ਆ, ਹੈ ਨਾ, ਤੇ ਲੋਕਾਂ ਦੇ ਪੈਸੇ ਗਿਣ ਕੇ ਆਪ ਤੰਗ ਹੋ ਕੇ ਉਹਨਾਂ ਨੂੰ ਦੇਈ ਜਾਂਦੇ ਵੀ ਇਹ ਸਾਡੇ ਕੋਲ ਕਿਉਂ ਨਹੀਂ ਹੈਗੇ, ਹੈ ਨਾ। ਸੋ ਇਹ ਜਿਹੜਾ ਖੁਸ਼ੀ ਹੈ ਜਿਹੜੀ ਨੌਕਰੀ ਮਿਲਣ ਦੀ, ਇਹਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਹੈਗੀ। ਸੋ ਅੱਜ ਤੁਹਾਡੇ ਮਾਤਾ ਪਿਤਾ ਆਏ ਨੇ, ਬਹੁਤ ਸਾਰਿਆਂ ਦੇ ਰਿਸ਼ਤੇਦਾਰ ਆਏ ਨੇ, ਅੱਜ ਖੁਸ਼ ਜਾਓਗੇ ਕਿ ਇਸੇ ਦਿਨ ਵਾਸਤੇ ਮਤਲਬ ਅਸੀਂ ਸੋਚਦੇ ਸੀ ਕਿ ਸੁਪਨਾ ਸੀ ਸਾਡਾ। ਸੋ ਸਰਕਾਰਾਂ ਦਾ ਕੰਮ ਇਹੀ ਹੁੰਦਾ, ਸਰਕਾਰਾਂ ਦਾ ਕੰਮ ਹੈ ਸਹੂਲਤਾਂ ਦੇਣੀਆਂ, ਨਾ ਕਿ ਲੋਕਾਂ ਨੂੰ ਤੰਗ ਕਰਨਾ।